ਅਗਸਤ ਮਹੀਨੇ ਦੌਰਾਨ ਕੁਦਰਤੀ ਆਫਤਾਂ ਨੇ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਵਿਧਾਨ ਸਭਾ ਹਲਕਾ ਭੋਆ ਦੇ ਪਿੰਡ ਅੰਦਰ ਹੜ੍ਹਾਂ ਦੇ ਨਾਲ ਲੋਕਾਂ ਦਾ ਜਨਜੀਵਨ ਪ੍ਰਭਾਵਿਤ ਕੀਤਾ ਹੈ ਅਤੇ ਹੁਣ ਹੜ੍ਹਾਂ ਤੋਂ ਬਾਅਦ ਜਿਨ੍ਹਾਂ ਦੇ ਬਿਮਾਰੀਆਂ ਫੈਲਣ ਦੇ ਖਦਸ਼ੇ ਵੱਧ ਚੁੱਕੇ ਨੇ, ਉਹਨਾਂ ਨੂੰ ਬਿਮਾਰੀਆਂ ਤੋਂ ਦੂਰ ਰੱਖਣ ਦੇ ਲਈ ਵੱਖ-ਵੱਖ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਅੰਦਰ ਮੈਗਾ ਮੈਡੀਕਲ ਕੈਂਪ ਵੀ ਲਗਾਏ ਜਾ ਰਹੇ ਨੇ। ਇਸ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਕੈਬਨਿਟ ਮੰਤਰੀ ਲਾਲਚੰਦ ਕਟਾਰੁਚੱਕ ਨੇ ਕੀ ਕੁਝ ਕਿਹਾ, ਉਹ ਤੁਹਾਨੂੰ ਵੀ ਸੁਣਾਉਂਦੇ ਹਾਂ।
ਜਿਹੜਾ ਹਲਕੇ ਦੇ ਵਿੱਚ ਆਏ ਹੋ ਤੇ ਮੈਡੀਕਲ ਕੈਂਪ ਲਗਾਏ ਜਾ ਰਹੇ ਨੇ, ਕੀ ਕਹਿਣਾ ਵਾ?
ਬਿਲਕੁਲ, ਅੱਜ ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਵਿਧਾਨ ਸਭਾ ਹਲਕਾ ਭੋਆ ਦੇ ਅੰਦਰ ਜਿਹੜਾ ਪਿਛਲੇ ਦਿਨਾਂ ਦੇ ਦੌਰਾਨ ਵੱਡੇ ਲੈਵਲ ਤੇ ਹੜ੍ਹਾਂ ਦੇ ਕਰਕੇ ਜਿਹੜਾ ਨੁਕਸਾਨ ਹੋਇਆ ਪਿੰਡਾਂ ਦਾ, ਫਸਲਾਂ ਦਾ, ਪਸ਼ੂਆਂ ਦਾ, ਮਨੁੱਖੀ ਜਾਨਾਂ ਦਾ, ਸੜਕਾਂ ਦਾ, ਸਰਕਾਰੀ ਇਮਾਰਤਾਂ ਦਾ, ਪ੍ਰਾਈਵੇਟ ਲੋਕਾਂ ਦੇ ਘਰਾਂ ਦਾ, ਉਹ ਸਾਰਾ ਸਮਾਂ ਬੜਾ ਔਖਾ ਹੰਢਾਇਆ। ਸੋ ਇਸ ਤੋਂ ਬਾਅਦ ਜਿੱਥੇ ਬਾਕੀ ਭਰਪਾਈ ਦੇ ਲਈ ਸਰਕਾਰ ਵੱਲੋਂ ਜਿਹੜੇ ਆ ਉਹ ਸਾਰੇ ਮਤਲਬ ਯਤਨ ਕੀਤੇ ਜਾ ਰਹੇ ਆ, ਚਾਹੇ ਸਪੈਸ਼ਲ ਗਰਦੌਰੀਆਂ ਦਾ ਦੌਰ ਚੱਲ ਰਿਹਾ, ਚਾਹੇ ਘਰਾਂ ਦੀ ਡਿਮਾਰਕੇਸ਼ਨ ਹੋ ਰਹੀ ਹੈ ਜਿਨ੍ਹਾਂ ਦਾ ਨੁਕਸਾਨ ਹੋਇਆ, ਫਸਲਾਂ ਦਾ ਹੋ ਰਿਹਾ, ਤੇ ਨਾਲ ਦੀ ਨਾਲ ਅੱਜ ਹੜ੍ਹਾਂ ਤੋਂ ਬਾਅਦ ਕੋਈ ਬਿਮਾਰੀ ਨਾ ਕਿਸੇ ਤਰ੍ਹਾਂ ਦੀ ਫੈਲੇ, ਉਹਦੇ ਲਈ ਜਿਹੜਾ ਮੈਗਾ ਮੈਡੀਕਲ ਕੈਂਪ ਜਿਹੜੇ ਆ ਉਹ ਲਾਏ ਜਾ ਰਹੇ ਆ। ਕੱਲ੍ਹ ਵੀ ਚਾਰ ਪਿੰਡਾਂ 'ਚ ਲਾਇਆ ਤੇ ਅੱਜ ਵੀ ਚਾਰ ਪਿੰਡਾਂ ਦੇ ਅੰਦਰ ਬਹਾਦਰਪੁਰ, ਮਝੀਰੀ, ਫਰਵਾਲ, ਬਸਾਊ ਬਾਰਵਾਂ ਵੱਡੇ ਕੈਂਪ ਅੱਜ ਵੀ ਲਾਏ ਜਾ ਰਹੇ। ਤੁਸੀਂ ਦੇਖਿਆ ਵੀ ਲੋਕ ਘਰਾਂ ਚੋਂ ਨਿਕਲ ਕੇ ਆ ਰਹੇ ਆ ਆਪਣੇ, ਜਿਹੜੇ ਕੋਈ ਉਹਨਾਂ ਦਾ ਬਿਮਾਰ ਆ, ਕੋਈ ਕਿਸੇ ਨੂੰ ਖਾਂਸੀ ਆ, ਕਿਸੇ ਨੂੰ ਕੋਈ ਸਕਿਨ ਦੀ ਪ੍ਰੋਬਲਮ ਹੈ। ਸੋ ਟੌਪ ਦੀਆਂ ਸਾਡੀਆਂ ਮੈਡੀਕਲ ਟੀਮਾਂ ਆ ਕੇ ਬੈਠੀਆਂ ਨੇ, ਹਰ ਤਰ੍ਹਾਂ ਦੀ ਦਵਾਈ ਦਿੱਤੀ ਜਾ ਰਹੀ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਬੰਦਾ ਉਹ ਬਿਮਾਰੀ ਤੋਂ ਅਫੈਕਟਡ ਨਾ ਹੋਵੇ। ਤੇ ਨਾਲ ਦੀ ਨਾਲ ਪਿੰਡਾਂ ਦੇ ਅੰਦਰ ਫੌਗਿੰਗ ਮਸ਼ੀਨਾਂ ਦੇ ਰਾਹੀਂ, ਸਪਰੇਅ ਦੇ ਰਾਹੀਂ ਜਿਹੜਾ ਆ ਉਹ ਮੱਛਰ ਮਾਰਨ ਦਾ ਜਿਹੜਾ ਆ ਉਹ ਕੰਮ ਕੀਤਾ ਜਾ ਰਿਹਾ ਵੀ ਕੋਈ ਡੇਂਗੂ ਨਾ ਫੈਲੇ ਜਾਂ ਕੋਈ ਡਾਇਰੀਆ ਨਾ ਫੈਲੇ। ਸੋ ਅੱਜ ਮੈਗਾ ਜਿਹੜੇ ਮੈਂ ਸਮਝਦਾ ਵੀ ਉਹ ਮੈਡੀਕਲ ਕੈਂਪ ਲੱਗੇ ਆ। ਸੋ ਵੱਡੀ ਮਾਤਰਾ 'ਚ ਲੋਕ ਇਹਨਾਂ ਕੈਂਪਾਂ ਦੇ ਅੰਦਰ ਆਪਣੇ ਇਲਾਜ ਦੇ ਲਈ ਆ ਰਹੇ।
ਪਿੰਡਾਂ 'ਚ ਮੈਡੀਕਲ ਕੈਂਪ ਲਗਾਏ ਜਾ ਰਹੇ ਨੇ।
ਮੈਂ ਸਭ ਤੋਂ ਪਹਿਲਾਂ ਸੂਬੇਦਾਰ ਕੁਲਵੰਤ ਸਿੰਘ ਆਪਣੇ ਪਿੰਡ ਵਾਸੀਆਂ ਵੱਲੋਂ ਅੱਜ ਲਾਲਚੰਦ ਕੈਬਨਿਟ ਮੰਤਰੀ punjab ਦਾ ਇੱਥੇ ਪਹੁੰਚੇ ਤੇ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਜਿਸ ਤਰ੍ਹਾਂ ਤੁਸੀਂ ਆਪ ਸਭ ਜਾਣਦੇ ਹੋ, ਜਿਸ ਤਰ੍ਹਾਂ ਸਾਡੇ punjab ਵਿੱਚ ਇੱਕ ਕੁਦਰਤੀ ਆਫਤ ਆਈ, ਕੁਦਰਤੀ ਆਫਤ ਤੋਂ ਨਜਿੱਠਣ ਤੋਂ ਬਾਅਦ ਸਾਡੇ ਲਾਲਚੰਦ ਕੈਬਨਿਟ ਮੰਤਰੀ punjab ਨੇ ਹੁਣ ਪਿੰਡਾਂ ਪਿੰਡਾਂ ਵਿੱਚ ਜਾ ਕੇ, ਘਰ ਘਰ ਜਾ ਕੇ, ਤਾਂ ਕਿ ਲੋਕਾਂ ਨੂੰ ਮੈਡੀਕਲ ਕੈਂਪ ਲਗਾ ਦਿੱਤੇ ਜਾ ਰਹੇ ਨੇ, ਤਾਂ ਕਿ ਕੋਈ ਆਪਣੇ ਇਲਾਕੇ ਵਿੱਚ, ਕੋਈ ਹਲਕੇ ਵਿੱਚ ਕੋਈ ਐਸੀ ਕੁਦਰਤੀ ਬਿਮਾਰੀ ਨਾ ਆਏ। ਜਿਸ ਤਰ੍ਹਾਂ ਆਪ ਸਭ ਜਾਣਦੇ ਹੀ ਹੋ, ਕੁਦਰਤੀ ਆਫਤ ਤੋਂ ਬਾਅਦ ਕਾਫੀ ਬਿਮਾਰੀਆਂ ਇਨਸਾਨਾਂ ਨੂੰ ਘੇਰ ਲੈਂਦੀਆਂ ਨੇ। ਉਹਨਾਂ ਨੂੰ ਦੂਰ ਕਰਨ ਲਈ ਸਾਡੇ ਮੰਤਰੀ ਸਾਹਿਬ ਨੇ ਹਰੇਕ ਪਿੰਡ ਵਿੱਚ ਮੈਡੀਕਲ ਕੈਂਪ ਲਗਾਏ ਜਾ ਰਹੇ ਨੇ। ਸਾਥ ਸਾਥ ਹੀ ਕਿਸਾਨਾਂ ਦਾ ਜਿੱਥੇ ਜ਼ਮੀਨ ਖਰਾਬ ਆ, ਨਾਲ ਪਟਵਾਰੀ ਗਰਦੌਰ ਸਾਹਿਬ ਲਿਆ ਕੇ ਉਹਦਾ ਮੁਆਵਜ਼ਾ ਲਿਖਿਆ ਜਾ ਰਿਹਾ। ਮੈਂ ਇੱਕ ਵਾਰ ਫਿਰ ਆਪਣੇ ਵੱਲੋਂ, ਆਪਣੇ ਪਿੰਡ ਵਾਸੀਆਂ ਵੱਲੋਂ ਲਾਲਚੰਦ ਕੈਬਨਿਟ ਮੰਤਰੀ punjab ਦਾ ਆਪਣੇ ਪਿੰਡ ਪਹੁੰਚਣ ਤੇ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ।